DD Chandigarh ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਰਣਜੀਤ ਸਵਾਗਤ ਕਰਦੀ ਹਾਂ ਪ੍ਰੋਗਰਾਮ ਯੰਗ ਤਰੰਗ ਦੇ ਵਿੱਚ। ਦੋਸਤੋ, ਤੁਸੀਂ ਜਾਣਦੇ ਹੋ ਕਿ ਹਰ ਵਾਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਨਵੀਂ ਜਨਰੇਸ਼ਨ ਨੂੰ, ਨਵੇਂ ਖੂਨ ਨੂੰ ਰੂਬਰੂ ਕਰਵਾਉਂਦੇ ਹਾਂ, ਜਿਨ੍ਹਾਂ ਦੇ ਵਿੱਚ ਹੁੰਦਾ ਹੈ ਕੋਈ ਖਾਸ ਟੈਲੈਂਟ, ਚਾਹੇ ਉਹ ਗੀਤਕਾਰੀ ਦਾ ਹੋਵੇ, ਲਿਖਣਕਾਰੀ ਦਾ ਹੋਵੇ ਜਾਂ ਕੋਈ ਵੀ ਹੋਏ। ਸੋ ਅੱਜ ਵੀ ਸਾਡੇ ਨਾਲ ਇੱਕ ਗੀਤਕਾਰ ਮੌਜੂਦ ਨੇ। ਜੀ ਹਾਂ, ਨਾਮ ਹੈ ਉਹਨਾਂ ਦਾ Aman Punjabi ਔਰ ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਲਈ ਗੀਤ ਲਿਖੇ ਨੇ, ਗਾਉਂਦੇ ਤਾਂ ਬਾ ਕਮਾਲ ਹੀ ਨੇ। ਸੋ ਅੱਜ ਅਸੀਂ ਇਹਨਾਂ ਦੇ ਨਾਲ ਗੱਲਾਂ ਕਰਾਂਗੇ, ਜਾਣਾਂਗੇ ਇਹਨਾਂ ਦੇ ਇਸ ਸ਼ੌਕ ਬਾਰੇ ਤੇ ਅੱਗੇ ਇਹਨਾਂ ਦੇ ਭਵਿੱਖ ਦੇ ਕੀ ਪਰਪਸ ਨੇ, ਉਹ ਸਾਰੀਆਂ ਗੱਲਾਂ ਅਸੀਂ ਕਰਾਂਗੇ ਇਹਨਾਂ ਦੇ ਨਾਲ। ਸੋ ਅਮਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਅਮਨ, ਕਿਵੇਂ ਠੀਕ ਹੋ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਜੀ ਬਿਲਕੁਲ ਠੀਕ ਠਾਕ। ਅਮਨ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਾਂਗੇ ਕਿ ਉਮਰ ਤਾਂ ਤੁਹਾਡੀ ਥੋੜ੍ਹੀ ਹੈ, ਛੋਟੀ ਜਿਹੇ ਲੱਗਦੇ ਹੋ ਹਲੇ, ਤੇ ਗਾ ਪਰ ਬਹੁਤ ਸੋਹਣਾ ਲੈਂਦੇ ਹੋ, ਲਿਖਦੇ ਵੀ ਤੁਸੀਂ ਬਾ ਕਮਾਲ ਹੋ। ਲਿਖਣ ਦਾ ਸ਼ੌਕ ਪਹਿਲਾਂ ਪਿਆ ਸੀ ਜਾਂ ਗਾਉਣ ਦਾ?
ਐਕਚੁਅਲੀ ਪਹਿਲਾਂ ਮੈਨੂੰ ਗਾਉਣ ਦਾ ਹੀ ਸ਼ੌਂਕ ਪਿਆ ਸੀ।
ਜੀ।
ਜਿਵੇਂ 15 ਅਗਸਤ ਹੋ ਗਈ, 26 ਜਨਵਰੀ ਹੋ ਗਈ, ਸਕੂਲ ਦੇ ਵਿੱਚ ਪਰਫੋਰਮੈਂਸ ਹੁੰਦੀਆਂ ਗੀਆਂ, ਉੱਥੇ ਮੈਂ ਪਰਫੋਰਮ ਕਰਨਾ ਸ਼ੁਰੂ ਕੀਤਾ।
ਜੀ।
ਫਿਰ ਉਦੋਂ ਲੱਗ ਗਿਆ ਸੀਗਾ ਪਤਾ ਵੀ ਹਾਂ, ਗਾ ਤਾਂ ਮੈਂ ਲੈਂਦੀ ਹਾਂ।
ਜੀ। ਅੱਛਾ, ਤੇ ਜਦੋਂ ਤੁਸੀਂ ਗਾਉਣ ਲੱਗੇ ਤੇ ਫੈਮਿਲੀ ਵੱਲੋਂ ਪੂਰੀ ਸਪੋਰਟ ਮਿਲੀ, ਕਦੇ ਰੋਕਿਆ ਨਹੀਂ ਉਹਨਾਂ ਨੇ?
ਹਾਂਜੀ। ਨਹੀਂ, ਐਕਚੁਅਲੀ ਮੇਰੀ ਫੈਮਿਲੀ ਵਿੱਚ ਹੀ ਗਾਉਂਦੇ ਸੀਗੇ, ਸੋ ਇਹਦੇ ਕਰਕੇ ਕੋਈ ਦਿੱਕਤ ਨਹੀਂ ਆਈ ਜੀ ਮੈਨੂੰ।
ਅੱਛਾ, ਤੇ ਫੈਮਿਲੀ ਦੇ ਵਿੱਚ ਕੌਣ ਗਾਉਂਦਾ ਸੀ?
ਐਕਚੁਅਲੀ ਸਾਡੇ ਬਾਬਾ ਜੀ ਸੀ ਜਿਹੜੇ, ਉਹ ਕੀਰਤਨ ਕਰਦੇ ਸੀਗੇ, ਸੋ ਫਿਰ ਉਹੀ ਪਰੰਪਰਾ ਜਿਹੜੀ ਤੁਰੀ ਆ ਰਹੀ ਆ।
ਹੂੰ। ਅੱਛਾ, ਠੀਕ ਹੈ।
ਹਾਂਜੀ।
ਤੇ ਇਸ ਤੋਂ ਬਿਨਾਂ ਤੁਸੀਂ ਕੀ ਕਰਦੇ ਹੋ, ਲਿਖਣ ਗਾਉਣ ਤੋਂ ਬਿਨਾਂ?
ਲਿਖਣ ਗਾਉਣ ਤੋਂ ਬਿਨਾਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ PhD ਕਰ ਰਹੀ ਹਾਂ ਇਸ ਟਾਈਮ, ਪੰਜਾਬੀ ਵਿਭਾਗ ਵਿੱਚ।
ਜੀ।
ਹਾਂਜੀ।
ਤੇ ਮਤਲਬ ਤੁਸੀਂ ਲਾਈਨ ਚੁਣੀ ਆਪਣੀ ਗੀਤਕਾਰੀ ਦੀ, ਤੇ ਫਿਰ ਕੀ ਤੁਹਾਨੂੰ ਲੱਗਾ ਵੀ ਇਹਦੇ ਵਿੱਚ ਜਦੋਂ ਤੁਸੀਂ ਸਟੱਡੀ ਕਰੋਗੇ, PhD ਕਰੋਗੇ, ਤੇ ਉਹਦੇ ਨਾਲ ਕਿਹੜੀ ਲਾਈਨ ਜਿਹੜੀ ਆ ਉਹ ਜ਼ਿਆਦਾ ਬੈਨੀਫਿਟ ਹੋਊਗੀ, ਗੀਤਕਾਰੀ ਵਾਲੀ ਜਾਂ ਟੀਚਿੰਗ ਵਾਲੀ?
ਨਹੀਂ, ਐਕਚੁਅਲੀ ਗੀਤਕਾਰੀ ਲਈ ਹੀ ਮੈਂ PhD ਦਾ ਰਾਹ ਚੁਣਿਆ ਸੀਗਾ। ਸੋ ਮੈਨੂੰ ਲੱਗਦਾ ਸੀਗਾ ਵੀ ਮੈਂ ਜ਼ਿਆਦਾ ਚੀਜ਼ਾਂ ਸਿੱਖ ਸਕਾਂਗੀ, ਜ਼ਿਆਦਾ ਨੌਲੇਜ ਆਏਗੀ ਅਤੇ ਉਹ ਮੈਂ ਆਪਣੇ ਗੀਤਾਂ ਵਿੱਚ ਲੈ ਕੇ ਜਾਊਂਗੀ।
ਅੱਛਾ। ਹੂੰ। ਜੀ।
ਟੀਚਿੰਗ ਦਾ ਹਜੇ ਤੱਕ ਮੈਂ ਕੁਛ ਨਹੀਂ ਸੋਚਿਆ।
ਤੇ ਜਦੋਂ ਤੁਸੀਂ ਫਿਰ ਇਹ ਫੀਲਡ ਚੁਣ ਲਿਆ PhD, ਤੁਹਾਡਾ ਫੀਲਡ ਮਿਊਜ਼ਿਕ ਦਾ ਹੈ ਤੇ ਤੁਸੀਂ ਗਏ ਹੋ ਵਿਸ਼ੇ ਪੰਜਾਬੀ ਵੱਲ, ਇਸ ਤਰ੍ਹਾਂ ਕਿਵੇਂ?
ਹੂੰ। ਐਕਚੁਅਲੀ ਮੈਨੂੰ ਲਿਟਰੇਚਰ ਪੜ੍ਹਨ ਦਾ ਵੀ ਸ਼ੌਂਕ ਸੀਗਾ ਸ਼ੁਰੂ ਤੋਂ ਹੀ।
ਜੀ।
ਮੈਂ ਸੱਤਵੀਂ ਅੱਠਵੀਂ ਕਲਾਸ ਤੋਂ ਬਾਅਦ ਮਤਲਬ ਇਤਿਹਾਸ ਪੜ੍ਹਨ ਲੱਗ ਪਈ ਸੀਗੀ, ਅਲੱਗ-ਅਲੱਗ ਲਿਟਰੇਚਰ, ਫਿਰ ਗੁਰਦਿਆਲ ਸਿੰਘ ਨੂੰ ਪੜ੍ਹਿਆ ਜਿਵੇਂ, ਤੋਂ ਉਸ ਤੋਂ ਉਹਦੇ ਨਾਲ ਮੈਨੂੰ ਨਾਲ ਨਾਲ ਹੀ ਚੱਲ ਰਿਹਾ ਸੀ ਮਿਊਜ਼ਿਕ ਵੀ ਅਤੇ ਲਿਟਰੇਚਰ ਵੀ।
ਜੀ। ਹੂੰ। ਹੂੰ। ਜੀ।
ਹਾਂਜੀ।
ਤੇ ਤੁਹਾਡਾ ਗਾਇਆ ਹੋਇਆ ਗੀਤ ਸੁਣਾਂਗੇ?
ਠੀਕ ਹੈ ਜੀ।
ਸੁਣਾ ਦਿਓ।
ਕਿਹੜਾ ਗੀਤ ਸੁਣੋਗੇ ਤੁਸੀਂ?
ਤੁਹਾਨੂੰ ਜਿਹੜੇ ਵੀ ਗੀਤ ਸੋਹਣੇ ਲੱਗਦੇ ਆ, ਇੱਕ ਇੱਕ ਕਰਕੇ ਅਸੀਂ ਤੁਹਾਡੇ ਤੋਂ ਸੁਣ ਲਾਂਗੇ, ਤੁਹਾਡੀ ਮਰਜ਼ੀ ਹੈ, ਆਪਣੀ ਚੋਇਸ ਹੈ, ਜਿਹੜਾ ਵੀ ਤੁਸੀਂ ਪਹਿਲਾਂ ਸੁਣਾਉਣਾ ਚਾਹੋ।
ਹੂੰ। ਠੀਕ ਹੈ ਜੀ। ਸੋ ਇੱਕ ਮੇਰਾ ਗੀਤ ਸੀਗਾ, ਮੈਂ ਜ਼ਿੰਦਗੀ ਦੇ ਬੜੇ ਲੋ ਮੋੜ 'ਤੇ ਸੀ ਉਸ ਟਾਈਮ ਲਿਖਿਆ ਸੀ ਕਿ
ਜੀ।
ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ। ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ। ਮੈਨੂੰ ਜਿੱਤਾਂ ਚੰਗੀਆਂ ਨਹੀਂ ਲੱਗੀਆਂ, ਮੈਨੂੰ ਤਗਮੇ ਚੰਗੇ ਨਹੀਂ ਲੱਗਦੇ। ਦਿੱਤੀ ਜੱਗ ਦੀ ਪੀੜ ਪ੍ਰਵਾਨ ਕਰਕੇ ਕਿਸੇ ਸ਼ਾਮ ਟਲੀ ਤੇ ਮੋ ਜਾਣਾ। ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ।
ਬਹੁਤ ਹੀ ਖੂਬਸੂਰਤ। ਤੇ ਅਮਨ, ਇਸ ਦੇ ਬੋਲ ਵੀ ਤੁਸੀਂ ਖੁਦ ਲਿਖੇ ਨੇ?
Thank you. ਹਾਂਜੀ, ਇਹ ਗੀਤ ਮੈਂ ਹੀ ਲਿਖਿਆ ਸੀ।
ਜੀ।
ਹਾਂਜੀ।
ਤੇ ਤੁਹਾਡੇ ਸੁਣਿਆ ਸੀ ਕਿ ਕਈ ਫਿਲਮਾਂ ਦੇ ਵਿੱਚ ਵੀ ਗੀਤ ਆਏ ਨੇ, ਤੇ ਉਹਨਾਂ ਵਿੱਚੋਂ?
ਹਾਂਜੀ, ਇਹ ਗੀਤ ਫਿਲਮ ਦੇ ਵਿੱਚ ਹੀ ਆਇਆ ਸੀਗਾ।
ਜੀ।
ਵਾਈਟ ਪੰਜਾਬ ਫਿਲਮ ਸੀਗੀ, ਗੱਬਰ ਸੰਗਰੂਰ ਉਹਨਾਂ ਨੇ ਡਾਇਰੈਕਟ ਕੀਤੀ ਸੀਗੀ ਤੇ ਹਿਮਾਚਲ ਦੇ ਬਹੁਤ ਵੱਡੇ ਸਿੰਗਰ ਨੇ ਬਾਬਾ ਹੰਸਰਾਜ ਰਘੁਵੰਸ਼ੀ, ਸੋ ਉਹਨਾਂ ਨੇ ਇਹ ਗੀਤ ਗਾਇਆ ਸੀਗਾ ਤੇ ਇਹਦੀ ਕੰਪੋਜ਼ ਤੇ ਲਿਰਿਕਸ ਮੇਰੇ ਸੀਗੇ।
ਜੀ। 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 ਜੀ, ਬਹੁਤ ਹੀ ਵਧੀਆ।
ਹਾਂਜੀ।
ਤੇ ਇਸ ਤੋਂ ਇਲਾਵਾ ਤੁਸੀਂ ਨਾਲ ਲਿਖਦੇ ਰਹਿੰਦੇ ਹੋ, ਔਰ ਅੱਗੇ ਕੀ ਪਲਾਨ ਆ ਤੁਹਾਡਾ ਵੀ ਮਤਲਬ ਜ਼ਿਆਦਾ ਗੀਤਕਾਰੀ ਵਾਲੇ ਪਾਸੇ ਜਾਣਾ ਜਾਂ ਲਿਖਣ ਵਾਲੇ ਪਾਸੇ ਜਾਣਾ?
ਹਾਂਜੀ। ਐਕਚੁਅਲੀ ਜੇ ਅੱਜ ਦੀ ਟਾਈਮ ਦੀ ਗੱਲ ਕਰੀਏ, ਜ਼ਿਆਦਾ ਮੈਂ ਲਿਖ ਰਹੀ ਹਾਂ ਇਸ ਟਾਈਮ 'ਤੇ, ਤੇ ਗਾ ਮੈਂ ਤਾਂ ਥੋੜ੍ਹਾ ਹੋ ਰਿਹਾ ਕਿਉਂਕਿ ਨਾਲ PhD ਚੱਲ ਰਹੀ ਆ, ਸੋ ਦੋਵੇਂ ਚੀਜ਼ਾਂ ਮੈਨੇਜ ਕਰਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਰਹੀਆਂ ਮੇਰੇ ਲਈ।
ਜੀ। ਅੱਛਾ। ਜੀ। ਜੀ।
ਪਰ ਐਜ਼ ਅ ਰਾਈਟਰ ਮੈਂ ਕਾਫੀ ਅੱਗੇ ਕੰਮ ਕਰ ਰਹੀ ਹਾਂ, ਮੇਰੇ ਕਾਫੀ ਸਿੰਗਰਸ ਦੇ ਨਾਲ ਗਾਣੇ ਆਉਣ ਵਾਲੇ ਆ ਹੁਣ ਅੱਗੇ।
ਜੀ।
ਹਾਂਜੀ।
ਤੇ ਤੁਹਾਡਾ ਜ਼ਿਆਦਾਤਰ ਰੁਝਾਨ ਕਿਸ ਗਾਇਕੀ ਵੱਲ ਨੂੰ ਆ, ਸੋਲੋ ਗਾਇਕੀ ਜਾਂ ਡਿਊਟ?
ਬੇਸਿਕਲੀ ਸੋਲੋ ਗਾਇਕੀ। ਹਾਂਜੀ, ਡੁਏਟ ਅਜੇ ਤੱਕ ਸਿਰਫ ਇੱਕ ਜਾਂ ਦੋ ਹੀ ਕੀਤੇ ਨੇ, ਸੋਲੋ ਗਾਇਕੀ ਵੱਲ ਜ਼ਿਆਦਾ ਰੁਝਾਨ ਹੈ ਮੇਰਾ।
ਤੇ ਤੁਸੀਂ ਆਪਣੇ ਇਸ ਫੀਲਡ ਦੇ ਵਿੱਚ ਕਿਸੇ ਨੂੰ ਗੁਰੂ ਧਾਰਿਆ ਆਪਣਾ?
ਨਹੀਂ, ਗੁਰੂ ਨਹੀਂ ਧਾਰਿਆ ਜੀ ਅਜੇ ਤੱਕ।
ਅੱਛਾ, ਤੇ ਫਿਰ ਕਿਵੇਂ ਤੁਸੀਂ ਕੰਪੋਜੀਸ਼ਨ ਕਿਵੇਂ ਬਣਾਉਂਦੇ ਹੋ ਕਿ ਇਸ ਨੂੰ ਕਿਹੜੀ ਤਰਜ਼ ਤੇ ਗਾਉਣਾ ਹੈ, ਇਹਨਾਂ ਬੋਲਾਂ ਨੂੰ ਖੁਦ ਹੀ ਕਰਦੇ ਹੋ ਸਾਰਾ ਕੁਝ?
ਹਾਂਜੀ। ਹਾਂਜੀ, ਤਰਜ਼ ਮੈਨੂੰ ਲੱਗਦਾ ਹੁੰਦਾ ਵੀ ਤਰਜ਼ ਜਿਹੜੀ ਆ ਉਹ ਤੁਹਾਡੇ ਅੰਦਰ ਹੀ ਪਈ ਹੁੰਦੀ ਕਿਤੇ ਨਾ ਕਿਤੇ।
ਜੀ।
ਉਹ ਮੌਕੇ ਦੇ ਹਿਸਾਬ ਨਾਲ ਕਿ ਜਦੋਂ ਤੁਸੀਂ ਦੁਖੀ ਹੋ ਤੇ ਫਿਰ ਉਸ ਹਿਸਾਬ ਦੀ ਤਰਜ਼ ਤੁਹਾਡੇ ਅੰਦਰ ਜਿਹੜੀ ਉਮੜਨ ਲੱਗ ਪੈਂਦੀ ਆ, ਤੁਹਾਡੇ ਬੁੱਲਾਂ 'ਤੇ ਆਉਣ ਲੱਗ ਪੈਂਦੀ ਆ, ਤੁਸੀਂ ਗੁਣਗੁਣਾਉਣ ਲੱਗ ਪੈਂਦੇ ਹੋ।
ਹੂੰ। ਜੀ। ਜੀ।
ਜਦੋਂ ਤਰਜ਼ ਆਉਂਦੀ ਆ ਫਿਰ ਬੋਲ ਵੀ ਆਪਣਾ ਆਪ ਹੀ ਆ ਜਾਂਦੇ ਆ।
ਵਾਹ, ਬਹੁਤ ਹੀ ਵਧੀਆ।
ਹਾਂਜੀ।
ਤੇ ਜ਼ਿਆਦਾਤਰ ਕਿਸ ਤਰ੍ਹਾਂ ਦੇ ਤੁਸੀਂ ਗੀਤ ਗਾਉਣਾ ਜਾਂ ਲਿਖਣਾ ਪਸੰਦ ਕਰਦੇ ਹੋ? ਜ਼ਿੰਦਗੀ ਨਾਲ ਰਿਲੇਟਡ, ਸੈਡ ਜਾਂ ਬੀਟ?
ਬੀਟ ਲਿਖਣੇ ਤਾਂ ਬਹੁਤ ਔਖੇ ਮੈਨੂੰ ਲੱਗਦੇ ਹੁੰਦੇ ਆ, ਸੋ ਸੈਡ ਰੋਮਾਂਟਿਕ ਗੀਤ ਜ਼ਿਆਦਾ ਮੈਂ ਲਿਖ ਰਹੀ ਹਾਂ ਅੱਜ ਦੇ ਟਾਈਮ 'ਤੇ।
ਜੀ। ਹੂੰ। ਜੀ।
ਹਾਂਜੀ।
ਤੇ ਕੋਈ ਰੋਮਾਂਟਿਕ ਗੀਤ?
ਰੋਮਾਂਟਿਕ, ਠੀਕ ਹੈ ਜੀ।
ਜੀ।
ਸੀਗਾ ਕਿ ਹੋ ਸਾਡੀ ਅੱਖੀਆਂ ਨੇ, ਹਾਂ ਸਾਡੀ ਅੱਖੀਆਂ ਨੇ, ਹੋ ਸਾਡੀ ਅੱਖੀਆਂ ਨੇ ਰੋਜ਼ਾ ਰੱਖਿਆ ਜਦੋਂ ਦਾ ਇਹਨਾਂ ਤੂੰ ਦੇਖਿਆ, ਸਾਡੀ ਰੂਹ ਦਾ ਸਿਰ ਗਿਆ ਕੱਜਿਆ ਜਦੋਂ ਦਾ ਹੱਥ ਤੂੰ ਫੜਿਆ, ਸਾਡੀ ਅੱਖੀਆਂ ਨੇ, ਹਾਂ ਸਾਡੀ ਅੱਖੀਆਂ ਨੇ। ਹੋ ਪਾਕ ਨੇ ਖਿਆਲ ਤੋਂ ਨੀਤਾਂ ਵੀ ਪੁਨੀਤ ਨੇ, ਸਬਰਾਂ 'ਚ ਰੱਖਿਆ ਮੁਹੱਬਤਾਂ ਦੀ ਰੀਤ ਨੇ। ਕੈਸੀ ਐ ਵਿਡੰਬਣਾ ਕੇ ਸ਼ੀਸ਼ੇ ਵਿੱਚ ਦੇਖਦੀ ਨੂੰ ਖੁਦ ਵਿੱਚੋਂ ਤੂੰ ਦਿਖਿਆ, ਸਾਡੀ ਅੱਖੀਆਂ ਨੇ, ਹਾਂ ਸਾਡੀ ਅੱਖੀਆਂ ਨੇ, ਸਾਡੀ ਅੱਖੀਆਂ ਨੇ ਰੋਜ਼ਾ ਰੱਖਿਆ ਜਦੋਂ ਦਾ ਇਹਨਾਂ ਤੂੰ ਦੇਖਿਆ, ਸਾਡੀ ਰੂਹ ਦਾ ਸਿਰ ਗਿਆ ਕੱਜਿਆ ਜਦੋਂ ਦਾ ਹੱਥ ਤੂੰ ਫੜਿਆ।
ਬਹੁਤ ਹੀ ਖੂਬ। ਤੇ ਅਮਨ, ਤੁਸੀਂ ਪ੍ਰਭਾਵਿਤ ਕਿਹਨਾਂ ਤੋਂ ਹੋਏ ਸੀ ਗੀਤਕਾਰੀ ਦੇ ਵਿੱਚ ਵੀ, ਲਿਖਣਕਾਰੀ ਦੇ ਵਿੱਚ ਵੀ? ਲਿਖਣਕਾਰੀ ਦੇ ਵਿੱਚ ਤੁਸੀਂ ਦੱਸ ਹੀ ਚੁੱਕੇ ਹੋ ਕਿ ਪੰਜਾਬੀ ਸਾਹਿਤ ਪੜ੍ਹਨ ਦਾ ਬਹੁਤ ਸ਼ੌਕ ਸੀ।
ਹਾਂਜੀ।
ਤੇ ਆਬਵੀਅਸ ਹੈ ਕਿ ਤੁਸੀਂ ਜ਼ਿਆਦਾ ਕਵੀਆਂ ਨੂੰ ਪੜ੍ਹਿਆ ਹੋਏਗਾ ਨਾ?
ਹਾਂਜੀ ਹਾਂਜੀ।
ਤੇ ਗੀਤਕਾਰੀ ਦੇ ਵਿੱਚ ਤੁਸੀਂ ਕਿਹੜੇ ਸਿੰਗਰ ਤੋਂ ਜ਼ਿਆਦਾ ਪ੍ਰਭਾਵਿਤ ਹੋਏ?
ਗੀਤਕਾਰੀ ਦੇ ਵਿੱਚ ਜਿੱਦਾਂ ਜਾਣੀ ਕਿ ਬਾਬੂ ਰਜਬ ਅਲੀ, ਉਹਨਾਂ ਦੀਆਂ ਕਵਿਸ਼ਰੀਆਂ ਜ਼ਿਆਦਾ ਪੜ੍ਹੀਆਂ ਸੀਗੀਆਂ ਹਨ ਅਤੇ ਉਹ ਵਧੀਆ ਲੱਗਦੇ ਹੁੰਦੇ ਸੀ ਕਿ ਤੁਕਬੰਦੀ ਜਾਂ ਜਿਹੜੇ ਬੈਂਤ ਛੰਦ ਹੈਗੇ ਆ ਨਾ, ਉਹ ਉਹਨਾਂ ਤੋਂ ਜ਼ਿਆਦਾ ਸਿੱਖਣ ਨੂੰ ਮਿਲੇ ਆ ਪੜ੍ਹ ਕੇ ਜਿਵੇਂ।
ਜੀ। ਹੂੰ ਹੂੰ ਜੀ। ਹੂੰ
ਅਤੇ ਇੱਕ ਐਜ਼ ਏ ਰਾਈਟਰ ਮੈਂ ਇਰਸ਼ਾਦ ਕਾਮਿਲ ਹੈਗੇ ਆ, ਹਿੰਦੀ ਰਾਈਟਰ ਨੇ ਬਾਲੀਵੁੱਡ 'ਚ, ਸੋ ਮੈਨੂੰ ਉਹਨਾਂ ਦੇ ਲਿਖਣ ਦਾ ਵੇ ਬਹੁਤ ਵਧੀਆ ਲੱਗਦਾ ਕਿ ਉਹ ਬੜਾ ਜ਼ਿੰਦਗੀ ਦੇ ਨਾਲ ਜੋੜ ਕੇ ਚੀਜ਼ਾਂ ਨੂੰ ਬੜੇ ਸੌਖੇ ਢੰਗ ਨਾਲ ਦੱਸਦੇ ਆ, ਸੋ ਉਹ ਮੈਨੂੰ ਜ਼ਿਆਦਾ ਵਧੀਆ ਲੱਗਦੇ।
ਜੀ ਜੀ ਜੀ। ਹੂੰ ਜੀ। ਤੇ ਤੁਹਾਨੂੰ ਕੀ ਲੱਗਦਾ ਕਿ ਇਹ ਸਿੰਗਰ ਜਿਹੜੇ ਆ ਅੱਜ ਦੀ ਤਾਰੀਖ ਦੇ ਵਿੱਚ ਵਧੀਆ ਗਾਉਂਦੇ ਆ, ਵਧੀਆ ਲੱਗਦੇ ਨੇ ਹਨਾ ਲੋਕਾਂ ਨੂੰ, ਕਿ ਲੱਗਾ ਕਦੀ ਕਿ ਮੈਂ ਇਹਦੇ ਵਰਗਾ ਬਣਨਾ ਜਾਂ ਆਪਣੀ ਵੱਖਰੀ ਪਛਾਣ?
ਹੂੰ ਹੂੰ। ਨਹੀਂ, ਕਿਸੇ ਵਰਗਾ ਬਣਨਾ ਤਾਂ ਹੈ ਨਹੀਂ, ਕੋਈ ਕਿਸੇ ਵਰਗਾ ਬਣ ਵੀ ਨਹੀਂ ਸਕਦਾ ਹੁੰਦਾ।
ਜੀ।
ਸੋ ਮੈਨੂੰ ਲੱਗਦਾ ਵੀ ਮੈਂ ਅਮਨ ਆ ਅਤੇ ਮੈਂ ਅਮਨ ਹੀ ਬਣ ਕੇ ਅੱਗੇ ਆਉਂਗੀ, ਕਿ ਮੈਂ ਕੀ ਆ ਮੈਂ ਉਹ ਦੱਸਣਾ, ਮੈਂ ਕਿਸੇ ਵਰਗੀ ਨਹੀਂ ਬਣਨਾ।
ਜੀ। ਪਰ ਜ਼ਿਆਦਾ ਤੁਹਾਨੂੰ ਕਿਹਨਾਂ ਦੀ ਗਾਇਕੀ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਜ਼ਿਆਦਾ ਜੇ ਸੁਣਨਾ ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ?
ਹਾਂਜੀ। ਸੁਣਨਾ ਮੈਂ ਪਾਕਿਸਤਾਨੀ ਸਿੰਗਰਸ ਜਿਹੜੇ ਹੈਗੇ ਆ, ਨੁਸਰਤ ਫਤਿਹ ਅਲੀ ਖਾਨ ਹੋ ਗਿਆ, ਅਲੀ ਜ਼ਹੂਰ ਹੋ ਗਿਆ, ਇਹਨਾਂ ਨੂੰ ਜ਼ਿਆਦਾ ਮੈਨੂੰ ਵਧੀਆ ਲੱਗਦੇ ਨੇ ਇਹ।
ਜੀ। ਜੀ। ਹੂੰ ਜੀ।
ਹਾਂਜੀ।
ਤੇ ਫਿਰ ਸਾਰਾ ਕੁਝ ਮੈਨੇਜ ਕਰ ਲੈਂਦੇ ਹੋ ਪੜ੍ਹਾਈ ਦੇ ਨਾਲ ਨਾਲ, ਕਿਉਂਕਿ PhD ਆ, ਰਿਸਰਚ ਆ ਹਨਾ, ਡਿਗਰੀ ਤਾਂ ਚਲੋ ਲੈਣੀ ਲੈਣੀ ਜਦੋਂ ਵੀ ਮਿਲੇਗੀ, ਪਰ ਉਸ ਤੋਂ ਪਹਿਲਾਂ ਉਹਦੇ ਲਈ ਤਿਆਰੀ ਬਹੁਤ ਕਰਨੀ ਪੈਂਦੀ ਹੈ, ਪੜ੍ਹਨਾ ਵੀ ਪੈਂਦਾ ਹੈ, ਹੋਰ ਵੀ ਬਹੁਤ ਕੁਛ, ਤੇ ਉਸ ਤੋਂ ਤੁਹਾਡਾ ਇਹ ਲਿਖਣ ਦਾ ਵੀ, ਗਾਉਣ ਦਾ ਵੀ ਪ੍ਰੋਫੈਸ਼ਨ, ਤਾਂ ਮੈਨੇਜ ਕਿਵੇਂ ਕਰਦੇ ਹੋ ਫਿਰ?
ਹਾਂਜੀ। ਹੂੰ ਹੂੰ। ਮੈਨੇਜ ਇੱਦਾਂ ਹੈਗੀ ਕਿ ਯੂਨੀਵਰਸਿਟੀ ਆ, ਯੂਨੀਵਰਸਿਟੀ ਦੇ ਵਿੱਚ ਇੱਕ ਤਾਂ ਸੈਚਰਡੇ ਸੰਡੇ ਛੁੱਟੀ ਹੁੰਦੀ ਆ, ਔਰ ਸੈਚਰਡੇ ਸੰਡੇ ਮੇਰਾ ਹੁੰਦਾ ਹੀ ਆ ਕਿਸੇ ਨਾ ਕਿਸੇ ਸਟੂਡੀਓ 'ਚ ਪਹਿਲੇ ਹੀ ਬੁੱਕ ਹੀ ਹੁੰਦਾ ਵੀ ਇੱਧਰ ਕੰਮ ਕਰਨਾ ਪਹਿਲੇ ਮੇਰਾ ਆਈਡੀਆ ਹੁੰਦਾ ਹੈ ਨਾ।
ਜੀ। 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 ਜੀ।
ਤੋ ਹਫ਼ਤੇ ਦੇ 2 ਵੀਕ ਤਾਂ ਇਹੀ ਹੁੰਦੇ ਆ।
ਹੂੰ।
ਉਸ ਤੋਂ ਬਾਅਦ ਕਿਤੇ ਕੰਮ ਆ ਜੇ ਤੇ ਜਿੱਦਾਂ 1:30 ਵਜੇ ਜਾਂ 2 ਵਜੇ ਤੱਕ ਦਾ ਡਿਪਾਰਟਮੈਂਟ ਹੁੰਦਾ, ਉਸ ਤੋਂ ਬਾਅਦ ਮੈਂ ਚਲੇ ਜਾਂਦੀ ਹੁੰਦੀ ਹਾਂ ਮੋਹਾਲੀ ਸਾਈਡ, ਜਿੰਨੇ ਵੀ ਸਟੂਡੀਓ ਆ ਉੱਥੇ।
ਹੂੰ। ਜੀ।
ਹੋ ਜਾਂਦਾ ਮੈਨੇਜ ਮਤਲਬ। ਹਾਂਜੀ।
ਮਤਲਬ ਵਕਤ ਪੂਰੀ ਤਰ੍ਹਾਂ ਬੈਲੈਂਸ ਕਰ ਪਾਉਂਦੇ ਹੋ।
ਬਿਲਕੁਲ ਬਿਲਕੁਲ।
ਤੇ ਹੁਣ ਤੱਕ ਅਮਨ ਕਿੰਨੇ ਗੀਤ ਤੁਹਾਡੇ ਆ ਚੁੱਕੇ ਆ?
ਹੁਣ ਤੱਕ ਅੰਦਾਜ਼ਨ 8 ਗੀਤ ਆ ਚੁੱਕੇ ਨੇ।
ਅੱਛਾ।
ਹਾਂਜੀ, ਉਹਦੇ ਵਿੱਚੋਂ ਮਤਲਬ 7 6 ਗੀਤ ਖੁਦ ਲਿਖੇ ਹੋਏ ਆ ਤੇ 2 ਕਿਸੇ ਹੋਰ ਦੇ ਲਿਖੇ ਹੋਏ ਆ।
ਹੂੰ। ਠੀਕ ਹੈ।
ਹਾਂਜੀ।
ਸੋ ਅਮਨ, ਗੱਲਾਂ ਬਾਤਾਂ ਚੱਲੀ ਜਾ ਰਹੀਆਂ ਨੇ ਤੇ ਗੀਤ ਦੇ ਵੱਲ ਫੇਰ ਤੋਂ ਚੱਲਦੇ ਹਾਂ ਤੇ ਗੀਤ ਸੁਣਾ ਦਿਓ।
ਬਿਲਕੁਲ ਜੀ। ਮੇਰਾ ਇੱਕ ਗੀਤ ਪਿੱਛੇ ਜਿਹੇ ਆਇਆ ਸੀਗਾ, ਸੋ ਉਹ ਗੀਤ ਸੀਗਾ ਕਿ ਹਾਂ ਕੁਝ ਗੀਤਾਂ ਦੀਆਂ ਤਰਜ਼ਾਂ ਵੇ ਤੇਰੇ ਵਾਲਾਂ ਵਰਗੀਆਂ ਨੇ, ਜੋ ਬਹਿ ਕੇ ਕਰਦਾ ਗੱਲਾਂ ਵੇ ਸਿਆਲਾਂ ਵਰਗੀਆਂ ਨੇ, ਹੋ ਤੇਰੇ ਨਾਲ ਜੋ ਬੀਤੇ ਦਿਨ ਨੇ ਮੈਨੂੰ ਔਖੇ ਲੱਗਦੇ ਗਿਣਨੇ, ਕਿਤੇ ਮੁੱਕ ਨਾ ਜਾਵਣ ਹਾਏ, ਕਿਤੇ ਮੁੱਕ ਨਾ ਜਾਵਣ ਹਾਏ, ਹਾਂ ਕਿਤੇ ਮੁੱਕ ਨਾ ਜਾਵਣ ਹਾਏ, ਕਿਤੇ ਮੁੱਕ ਨਾ ਜਾਵਣ ਹਾਏ।
ਹੂੰ।
ਇਹ ਗੀਤ ਸੀ।
ਹਾਂ, ਬਹੁਤ ਹੀ ਖੂਬਸੂਰਤ। ਤੇ ਜ਼ਿਆਦਾਤਰ ਤੁਹਾਨੂੰ ਰੋਮਾਂਟਿਕ ਗੀਤ ਲਿਖਣ ਦਾ ਸ਼ੌਕ ਹੈ ਨਾ?
ਹਾਂਜੀ, ਰੋਮਾਂਟਿਕ ਸੈਡ ਜ਼ਿਆਦਾ।
ਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਕਹਿੰਦੇ ਕਿ ਅਮਨ ਜੇ ਗਾਇਕ ਨਾ ਹੋਵੇ ਤੇ ਪੜ੍ਹੇ ਲਿਖੇ ਨਾ, ਤੇ ਇਸ ਤੋਂ ਬਿਨਾਂ ਫਿਰ ਕੀ ਹੁੰਦੀ ਅਮਨ?
ਹੂੰ ਹੂੰ।
ਕਦੀ ਇਮੇਜਿਨ ਕੀਤਾ ਇਸ ਪਾਸੇ?
ਫਿਰ ਮੈਂ ਸਾਧੂ ਸੰਤ ਬਣ ਕੇ ਮੈਂ ਜੰਗਲਾਂ 'ਚ ਚਲੇ ਜਾਣਾ ਸੀ।
ਕਿਉਂ ਜ਼ਿੰਦਗੀ ਤੋਂ ਇੰਨੀ ਭਾਂਤ ਦੀ ਰੁਚੀ ਕਿਉਂ?
ਪਤਾ ਨਹੀਂ, ਸ਼ੁਰੂ ਤੋਂ ਹੀ ਹੈ ਮੈਨੂੰ ਉਹ ਚੀਜ਼ਾਂ ਜ਼ਿਆਦਾ ਅਟਰੈਕਟਿਵ ਲੱਗਦੀਆਂ, ਉਹ ਗੀਤ ਜ਼ਿਆਦਾ ਅਟਰੈਕਟਿਵ ਲੱਗਦੇ ਆ ਜਿਨ੍ਹਾਂ ਵਿੱਚ ਜ਼ਿੰਦਗੀ ਤੋਂ ਭਾਜ ਹੈ।
ਅੱਛਾ।
ਉਹ ਲੋਕ ਜ਼ਿਆਦਾ ਵਧੀਆ ਲੱਗਦੇ ਨੇ ਜਿਹੜੇ ਦੁਨੀਆ ਤੋਂ ਭੱਜ ਗਏ ਨੇ।
ਅੱਛਾ, ਮਤਲਬ ਕਿ ਸੰਸਾਰ ਦੀ ਉਪਰਾਮਤਾ ਜਿਹੜੀ ਹੈ, ਸੰਸਾਰ ਤੋਂ ਉਪਰਾਮ ਰਹਿਣਾ ਹੀ ਚੰਗਾ ਲੱਗਦਾ।
ਹਾਂਜੀ। ਬਿਲਕੁਲ ਬਿਲਕੁਲ।
ਹੂੰ। ਤੇ ਫਿਰ ਤੇ ਜਿਸ ਫੀਲਡ ਨੂੰ ਤੁਸੀਂ ਚੁਣਿਆ ਹੋਇਆ, ਇਹਦੇ ਵਿੱਚ ਤਾਂ ਲੋਕਾਂ ਦੀ ਪਪੂਲੈਰਿਟੀ ਚਾਹੀਦੀ ਹੁੰਦੀ ਆ, ਲੋਕ ਹੀ ਤਾਂ ਤੁਹਾਨੂੰ ਪਪੂਲਰ ਬਣਾਉਣਗੇ ਨਾ, ਤੇ ਤੁਸੀਂ ਕਿਵੇਂ ਦੁਨੀਆ ਤੋਂ ਭੱਜ ਸਕਦੇ ਹੋ?
ਜਿੱਦਣ ਪਪੂਲਰ ਹੋ ਗਏ ਫਿਰ ਭੱਜ ਜਾਂਗੇ।
ਫਿਰ ਆਪਣੇ ਆਪ ਨੂੰ ਅਲੋਪ ਕਰ ਲਾਂਗੇ।
ਹਾਂਜੀ।
ਤੇ ਭਵਿੱਖ 'ਚ ਪਲਾਨ ਕੀ ਹੈ ਤੁਹਾਡਾ? ਗਾਉਣਾ ਤੁਸੀਂ ਕਿਸ ਤਰ੍ਹਾਂ ਦਾ ਵੀ, ਮਤਲਬ ਸਟੇਜ ਲਾਉਣੀਆਂ ਪਸੰਦ ਕਰੋਗੇ ਜਾਂ ਤੁਸੀਂ ਪਲੇਬੈਕ ਸਿੰਗਰ ਬਣੋਗੇ? ਕੀ
ਮਤਲਬ ਇੰਨਾ ਜ਼ਿਆਦਾ ਹਜੇ ਮੈਂ ਸੋਚ ਨਹੀਂ ਰਹੀ ਚੀਜ਼ਾਂ ਬਾਰੇ।
ਜੀ।
ਮੈਨੂੰ ਐਂ ਲੱਗਦਾ ਹੁੰਦਾ ਵੀ ਸਮਾਂ ਇੰਨਾ ਕੁ ਹੁੰਦਾ ਜਿੰਨਾ ਕੁ ਅਸੀਂ ਸੋਚ ਸਕਦੇ ਹੁੰਦੇ ਹਾਂ।
ਹੂੰ।
ਸੋ ਮੈਨੂੰ ਕੱਲ੍ਹ ਦਾ ਮੇਰਾ ਪਲਾਨ ਪਤਾ ਹੈਗਾ ਵੀ ਮੈਂ ਕੱਲ੍ਹ ਕੀ ਕਰਨਾ, ਜ਼ਿਆਦਾ ਦੂਰ ਦਾ ਨਹੀਂ ਮੈਨੂੰ ਪਤਾ ਹੈਗਾ ਵੀ ਮੈਂ ਕੀ ਕਰੂੰਗੀ ਕੀ ਨਹੀਂ।
ਜੀ।
ਜਿਵੇਂ ਦਾ ਸਮਾਂ ਹੁੰਦਾ ਆਪਾਂ ਵਹਿੰਦੇ ਜਾਈਦਾ ਅੱਗੇ ਅੱਗੇ।
ਅੱਛਾ ਜੀ।
ਹਾਂਜੀ।
ਤੇ ਮਤਲਬ ਫਿਰ ਪਰਿਵਾਰ ਤੁਹਾਨੂੰ ਪੂਰਾ ਸਹਿਯੋਗ ਦਿੰਦਾ ਕਿ ਜੋ ਮਰਜ਼ੀ ਕਰ ਲਓ?
ਹਾਂਜੀ ਹਾਂਜੀ, ਪਰਿਵਾਰ ਵੱਲੋਂ ਤਾਂ ਕੋਈ ਕਦੇ ਵੀ ਨਹੀਂ ਕਿਸੇ ਤਰ੍ਹਾਂ ਦੀ ਵੀ ਇੱਦਾਂ ਦੀ ਗੱਲ ਆਈ। ਸੋ ਉਹ ਤਾਂ ਕਹਿੰਦੇ ਹੁੰਦੇ ਵੀ ਆਪ ਉਹ ਪੁੱਛਦੇ ਹੁੰਦੇ ਵੀ ਨੈਕਸਟ ਗੀਤ ਕੀ ਕਰ ਰਹੇ ਆ, ਕਦੋਂ ਆ ਰਿਹਾ, ਕਿਹਦੇ ਨਾਲ ਆ ਰਿਹਾ, ਸਾਰਾ ਕੁਛ ਐਵੇਂ ਹੀ ਚੱਲਦਾ।
ਹੂੰ। ਠੀਕ ਹੈ।
ਹਾਂਜੀ।
ਤੇ ਫਿਰ ਵਿਆਹ ਬਾਰੇ ਨਹੀਂ ਸੋਚਿਆ ਹਜੇ?
ਨਹੀਂ, ਮੇਰੀ ਅਜੇ ਉਮਰ ਬਹੁਤ ਥੋੜ੍ਹੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਸੋ ਅਮਨ, ਗੱਲਾਂ ਅਸੀਂ ਇਸੇ ਤਰ੍ਹਾਂ ਕਰਦੇ ਰਵਾਂਗੇ ਤੇ ਤੁਹਾਡੇ YouTube ਤੇ ਬਹੁਤ ਸਾਰੇ ਗਾਣੇ ਆ, ਕੁਝ ਕੁ ਮੈਂ ਸੁਣੇ ਆ, ਕੁਝ ਕੁ ਰਹਿ ਵੀ ਗਏ ਹੋਣਗੇ, ਤਾਂ ਇੱਕ ਗੀਤ ਹੋਰ ਸੁਣਾ ਦਿਓ।
ਹੂੰ ਹੂੰ। ਹੂੰ ਹੂੰ। ਇੱਕ ਗੀਤ ਸੀਗਾ, ਮੈਂ ਉਹ ਕਵਿਸ਼ਰੀ ਲਿਖੀ ਸੀਗੀ।
ਜੀ।
ਸੋ ਉਹ ਸੀ ਕਿ ਹੋ ਸਮਝ ਨਹੀਂ ਆਉਂਦੀ ਇਹ ਸੱਚ ਕਿਹੜੀ ਚੀਜ਼ ਆ, ਸਹੀ ਤੇ ਗਲਤ ਦੇ ਮੈਂ ਮਾਇਨੇ ਖੋ ਬੈਠਾ ਆ। ਚਾਨਣ ਨੂੰ ਲੈਣ ਮੈਂ ਤਾਂ ਚਾਈ ਚਾਈ ਆਇਆ ਸੀ, ਕਿਤਾਬਾਂ ਵਾਲੇ ਬਸਤੇ ਹਨੇਰਾ ਢੋ ਬੈਠਾ ਆ। ਕਰਦਾ ਉਡੀਕ ਜਿਹਦੀ ਉਹ ਚਿੱਠੀ ਆਈ ਨੀ, ਵਜੋਗ ਵਿੱਚ ਦਿਲ ਮੇਰਾ ਲਾਉਂਦਾ ਅਲਾਪ ਹੈ। ਹੋ ਦਿਨ ਦੇ ਸਾ ਦੇਖਿਆ ਨੀ ਭੱਜਿਆ ਹਾਂ ਫਿਰਦਾ, ਜਿਨ੍ਹਾਂ ਲਈ ਹਾਂ ਭੱਜਾ ਉਹਨਾਂ ਕਦਰਾਂ ਨਾ ਜਾਣੀਆਂ। ਕੈਸੀ ਕੈਸੀ ਦੁਨੀਆ ਤੇ ਦੁਨੀਆ ਦੀ ਸਾਰ ਨਾ ਕੋਈ, ਅਸੀਂ ਤਾਂ ਹਾਂ ਬਸ ਕੁਝ ਸੂਰਤਾਂ ਪਛਾਣੀਆਂ।
ਬਹੁਤ ਹੀ ਖੂਬਸੂਰਤ।
ਹਾਂਜੀ।
ਤੇ ਅਮਨ, ਇੱਕ ਗੀਤ ਤੁਹਾਡਾ ਨਾ ਕਾਫੀ ਉਹਦੀ ਵੀਡੀਓ ਵੀ ਚੱਲੀ ਹੈ, ਬਹੁਤ ਸੋਹਣਾ ਗਾਇਆ ਤੁਸੀਂ, ਪੀਰਾ ਟਾਈਟਲ ਕਰਕੇ।
ਹਾਂਜੀ,
ਹਾਂ, ਤੇ ਉਹਦੇ ਵੀ ਦੋ ਬੋਲ ਸੁਣਾ ਦਿਓ।
ਬਿਲਕੁਲ ਜੀ।
ਹੂੰ।
ਉਹ ਗੀਤ ਸੀਗਾ ਕਿ ਕਰਨ ਕਾਰਨ ਸਮਰੱਥ ਮੇਰੇ ਆ ਪੀਰਾ, ਸਭ ਕੁਝ ਤੇਰੇ ਹੱਥ ਮੇਰੇ ਆ ਪੀਰਾ। ਕਰਨ ਕਾਰਨ ਸਮਰੱਥ ਮੇਰੇ ਆ ਪੀਰਾ, ਸਭ ਕੁਝ ਤੇਰੇ ਹੱਥ ਮੇਰੇ ਆ ਪੀਰਾ। Thank you.
ਜੀ, ਬਹੁਤ ਹੀ ਖੂਬਸੂਰਤ।
ਹਾਂਜੀ।
ਤੇ ਅਮਨ, ਜਦੋਂ ਤੁਸੀਂ ਕਦੇ ਮਤਲਬ ਆਪਣੀ ਇਹ ਦੱਸੀ ਕਿ ਮੇਰੀ ਰੁਚੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਆ, ਘੱਟ ਹੀ ਮੈਂ ਸੰਸਾਰ ਦੇ ਵਿੱਚ ਖੁੱਭਦੀ ਆ, ਨਿਭਾਉਂਦੀ ਆ, ਤੇ ਪਰ ਅਸੀਂ ਜਿੱਦਾਂ ਘਰਾਂ ਤੋਂ ਬਾਹਰ ਰਹਿੰਦੇ ਹੋ ਨਾ ਤੁਸੀਂ, ਮਤਲਬ ਯੂਨੀਵਰਸਿਟੀ 'ਚ ਰਹਿ ਕੇ PhD ਕਰ ਰਹੇ ਹੋ ਨਾ, ਤੇ ਫਿਰ ਇਕੱਲੇ ਬਹੁਤ ਔਖਾ ਹੋ ਜਾਂਦਾ ਹੈ ਰਹਿਣਾ, ਤੇ ਸਾਥੀਆਂ ਦੇ ਸਾਥ ਤਾਂ ਚਾਹੀਦੇ ਹੁੰਦੇ ਆ, ਦੋਸਤਾਂ ਮਿੱਤਰਾਂ ਦੇ।
ਹਾਂਜੀ। ਹਾਂਜੀ, ਬਿਲਕੁਲ।
ਤੇ ਮਿਲਦੇ ਨੇ ਦੋਸਤ ਇਸ ਤਰ੍ਹਾਂ ਦੇ ਸਾਥ ਦੇਣ ਵਾਲੇ?
ਹਾਂਜੀ, ਮੈਨੂੰ ਲੱਗਦਾ ਹੁੰਦਾ ਇਹ ਮੇਰੇ ਜਿੰਨੇ ਮੇਰੇ ਦੋਸਤ ਆ ਕਿਸੇ ਦੇ ਵੀ ਨਹੀਂ ਹੁੰਦੇ। ਹਰ ਜਗ੍ਹਾ ਹਰ ਥਾਂ ਨਵੇਂ ਦੋਸਤ ਬਣ ਜਾਂਦੇ ਆ।
ਅੱਛਾ। ਹਮ,
ਸੋ ਇੱਦਾਂ ਨਹੀਂ ਹੈਗਾ ਕਿ ਲੋਕਾਂ ਦੇ ਵਿੱਚ ਰਹਿ ਕੇ ਫਿਰ ਉੱਦਾਂ ਦੀ ਹੀ ਆ ਮੈਂ।
ਜੀ।
ਜਿਹੜਾ ਮੇਰਾ ਇਕੱਲਾਪਣ ਆ ਉਹ ਮੇਰਾ ਵੈਰਾਗ ਵਾਲਾ ਆ।
ਹਮ, ਜੀ।
ਹਾਂਜੀ।
ਵੀ ਮਤਲਬ ਕਿਸ ਤਰ੍ਹਾਂ ਦੇ ਜ਼ਿਆਦਾਤਰ ਲੋਕਾਂ ਦੇ ਵਿੱਚ ਰਹਿਣਾ ਤੁਹਾਨੂੰ ਪਸੰਦ ਹੈ?
ਬਸ ਜਿਹੜੇ ਜ਼ਿੰਦਗੀ ਜੀ ਰਹੇ ਨੇ, ਹਾਂਜੀ, ਖੁਸ਼ ਨੇ, ਜਿਹੜੇ ਦੁੱਖਾਂ ਨੂੰ ਵੱਡੇ ਉਹ ਨਹੀਂ ਮੰਨਦੇ ਨਹੀਂ ਆ, ਜਿਵੇਂ ਕੁਛ ਨਹੀਂ ਕਹਿੰਦੇ ਹੁੰਦੇ ਨਾ ਵੀ ਪੰਜਾਬੀ ਜਿਹੜੇ ਮੌਤ ਨੂੰ ਮਖੌਲਾਂ ਕਰਦੇ ਆ, ਸੋ ਐਵੇਂ ਹੀ ਜਿਹੜੇ ਲੋਕ ਜ਼ਿੰਦਗੀ 'ਚ ਵੀ ਕਿਸੇ ਤਰ੍ਹਾਂ ਦੀ ਵੀ ਦਿੱਕਤ ਆ ਜੇ ਕੋਈ, ਉਹ ਖੁਸ਼ ਹੀ ਰਹਿੰਦੇ ਆ।
ਹੂੰ। ਹੂੰ, ਹੂੰ। ਹਾਂ। ਜੀ, ਜੀ।
ਸੋ ਉਵੇਂ ਦੇ ਲੋਕਾਂ ਨਾਲ ਮੈਨੂੰ ਰਹਿਣਾ ਜ਼ਿਆਦਾ ਵਧੀਆ ਲੱਗਦਾ, ਜਿਹੜੇ ਜ਼ਿੰਦਗੀ ਤੋਂ ਪੋਜ਼ੀਟਿਵ ਨੇ।
ਹੂੰ। ਪੋਜ਼ੀਟਿਵ ਨੇ।
ਹਾਂਜੀ।
ਜੀ। ਤੇ ਕਦੇ ਇਸ ਤਰ੍ਹਾਂ ਦਾ ਹੋਇਆ ਵੀ ਮਤਲਬ ਚੰਗੇ ਦੋਸਤ ਨੇ ਔਰ ਕਦੇ ਉਹਨਾਂ ਦੇ ਨਾਲ ਨਾ ਬਣੀ ਹੋਵੇ, ਕਿਤੇ ਵਿਚਾਰਾਂ ਦੇ ਮਤਭੇਦ ਆ ਜਾਣ, ਤਾਂ ਫਿਰ ਕੌਣ ਮਤਲਬ ਪਿੱਛੇ ਹਟੇ, ਅਮਨ ਜਾਂ ਦੂਸਰੇ ਦੋਸਤ?
ਵਿਚਾਰਕ ਮਤਭੇਦ, ਹੁਣ ਅਸੀਂ PhD ਵਾਲੇ ਹਾਂ, ਸਾਡੀ ਤਾਂ ਗੱਲ ਗੱਲ 'ਤੇ ਵਿਚਾਰਕ ਮਤਭੇਦ ਹੋ ਜਾਂਦੇ ਆ, ਬਟ ਹਟੇ ਤਾਂ ਅਸੀਂ ਵੀ ਨਹੀਂ ਅਤੇ ਹਟਦੇ ਉਹ ਵੀ ਨਹੀਂ।
ਹਾਂ। ਜੀ। <laughs> ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ।
ਤੋ ਗਾਣੇ ਵੱਲ ਚਲੀਏ ਫਿਰ, ਹੋਰ ਗੀਤ ਸੁਣਾ ਦਿਓ।
ਹੋਰ ਗੀਤ ਇੱਕ ਮੈਂ ਲਿਖਿਆ ਸੀਗਾ, ਮੇਰਾ ਪਿੰਡ ਹੈਗਾ ਹੁਸ਼ਿਆਰਪੁਰ ਦੇ ਵਿੱਚ ਡੰਡੇਵਾਲ ਕਰਕੇ ਪਿੰਡ ਮੇਰਾ ਨਾਂ ਹੈ, ਦੁਆਬੇ ਵਿੱਚ ਪੈਂਦਾ ਹੈ।
ਹੂੰ। ਜੀ, ਜੀ। ਜੀ।
ਸੋ ਉੱਥੇ ਲਿਖਿਆ ਸੀ ਕਿ ਦੁਆਬੇ ਵਿੱਚ ਪਿੰਡ ਡੰਡੇ ਵਾਲੇ ਉਹਦਾ ਵੱਜਦਾ, ਮਿਰਜੇ ਨੂੰ ਮਾਤ ਪਾਉਂਦਾ ਜਦੋਂ ਵੀ ਐ ਸੱਜਦਾ, ਕਰਦਾ ਕਮਾਲ ਜਦੋਂ ਕਲੀ ਗਾਵੇ ਹੀਰ ਦੀ, ਜੁੱਤੀ ਉਹਦੀ ਜਾਂਦੀ ਆ ਜੀ ਧਰਤੀ ਨੂੰ ਚੀਰਦੀ, ਰੱਖਦਾ ਸੁਭਾਅ ਜਿਉਂ ਨਰਮੇ ਦਾ ਫੁੱਟਿਆ, ਗੱਲ ਦਾ ਸਲੀਕਾ ਉਹਦਾ ਲੈਂਦਾ ਮੇਲਾ ਲੁੱਟਿਆ, ਦਹਾਕਿਆਂ ਤੋਂ ਖੜਾ ਲੱਗੇ ਬੋੜੇ ਉਹ ਪਿਆਰ ਦਾ, ਹੋ ਰਹਿੰਦਾ ਸੀ ਨਾ ਠਾਰਦਾ ਹੋ ਜੰਮਿਆ ਜੋ ਹਾੜ ਦਾ, ਰਹਿੰਦਾ ਸੀ ਨਾ ਠਾਰਦਾ ਹੋ ਜੰਮਿਆ ਜੋ ਹਾੜ ਦਾ।
ਬਹੁਤ ਵਧੀਆ।
ਹਾਂਜੀ।
ਤੇ ਅਮਨ, ਤੁਹਾਨੂੰ ਐਕਟਿੰਗ ਦਾ ਸ਼ੌਕ ਵੀ ਹੈ? ਜੇਕਰ ਫਿਊਚਰ 'ਚ ਤੁਹਾਡੇ ਗੀਤ ਜਿਹੜੇ ਨੇ ਉਹ ਤਾਂ ਹਿੱਟ ਹੋ ਜਾਣਗੇ, ਤੇ ਜੇ ਕਿਤੇ ਅਮਨ ਨੂੰ ਐਕਟਿੰਗ ਦੇ ਲਈ ਕਿਸੇ ਫਿਲਮ ਦੇ ਵਿੱਚ ਰੋਲ ਆਫਰ ਹੋਏ ਤਾਂ ਅਮਨ ਕਰੇਗੀ ਜਾਂ ਨਹੀਂ?
ਨਹੀਂ, ਲਾਈਫ ਦੇ ਵਿੱਚ ਇੱਕੋ ਹੀ ਕੰਮ ਆ ਜਿਹੜਾ ਮੈਂ ਨਹੀਂ ਕਰਨਾ ਚਾਹੁੰਦੀ, ਐਕਟਿੰਗ ਬਿਲਕੁਲ ਨਹੀਂ।
ਅੱਛਾ।
ਕੈਮਰਾ ਫੇਸ ਕਰਨਾ ਮੈਨੂੰ ਬਹੁਤ ਔਖਾ ਲੱਗਦਾ।
ਤੇ ਕੈਮਰਾ ਤੇ ਅਸੀਂ ਹੁਣ ਇੰਟਰਵਿਊ ਕਰ ਰਹੇ ਹਾਂ, ਇਹਦੇ ਵਿੱਚ ਵੀ ਹੋ ਰਿਹਾ, ਤੇ ਜੇ ਤੁਹਾਨੂੰ ਜੀ, ਜੀ।
ਹਾਂਜੀ। ਨਹੀਂ, ਇਹ ਕੈਮਰਾ ਇਹ ਨਹੀਂ, ਇਹਦੇ 'ਚ ਫਿਰ ਮੈਂ ਓਰੀਜਨਲ ਆ ਨਾ ਜੋ ਹੈਗੀ ਆ, ਉੱਥੇ ਮੈਨੂੰ ਫਿਰ ਐਕਟਿੰਗ ਕਰਨੀ ਪੈਣੀ ਆ, ਐਕਟਿੰਗ ਨਹੀਂ ਹੁੰਦੀ।
ਜੀ, ਐਕਟਿੰਗ ਨਹੀਂ ਹੁੰਦੀ।
ਹਾਂਜੀ।
ਤੇ ਫਿਊਚਰ ਦੇ ਪਲਾਨ ਕੀ ਨੇ, ਕੀ ਮਿੱਥਿਆ ਹੋਇਆ, ਕੀ ਕਰਨਾ?
ਫਿਊਚਰ 'ਚ ਬਸ ਇੰਨਾ ਕੁ ਕਰ ਲਈਏ ਵੀ ਘਰਦਿਆਂ ਨੂੰ ਕਦੇ ਕਿਸੇ ਵੱਲ ਵੇਖਣਾ ਨਾ ਪਵੇ, ਉਹਨਾਂ ਕੁ ਕਰਕੇ ਬਸ ਠੀਕ ਹੈ।
ਜੀ। ਜੀ। ਉਸ ਤੋਂ ਬਾਅਦ ਫਿਰ ਸੈਟੀਸਫਾਈਡ।
ਹਾਂਜੀ।
ਅਮਨ, ਜਦੋਂ ਤੁਸੀਂ ਫਿਲਮ ਦੇ ਵਿੱਚ ਗੀਤ ਲਿਖਿਆ ਤੇ ਉਹਦੇ ਵਿੱਚ ਜਾਣ ਦਾ ਤੁਹਾਨੂੰ ਮੌਕਾ ਕਿਵੇਂ ਮਿਲਿਆ? ਫਿਲਮ ਵਾਲਿਆਂ ਨਾਲ ਕਿਵੇਂ ਕੰਟੈਕਟ ਹੋਇਆ ਤੁਹਾਡਾ?
ਐਕਚੁਅਲੀ ਮੇਰਾ ਸਟੂਡੀਓ ਹੈਗਾ ਸੀਗਾ ਸਕੋਪ ਐਂਟਰਟੇਨਮੈਂਟਸ ਦੇ ਨਾਮ 'ਤੇ, ਸਹਿਜਪਾਲ ਸਿੱਧੂ ਹੋਣੀ ਹੈਗੇ ਆ, ਅਤੇ ਉਹਨਾਂ ਦੇ ਸਟੂਡੀਓ ਮੈਂ ਕੰਮ ਕਰ ਰਹੀ ਸੀਗੀ।
ਜੀ।
ਉਸ ਟਾਈਮ ਅਸੀਂ ਪੀਰਾ ਗਾਣਾ ਬਣਾ ਰਹੇ ਸੀਗੇ, ਜਿਹੜਾ ਤੁਹਾਨੂੰ ਹੁਣੇ ਮੈਂ ਸੁਣਾਇਆ ਨਾ, ਉਹ ਬਣਾ ਰਹੇ ਸੀਗੇ।
ਜੀ, ਜੀ।
Then ਉੱਥੇ ਗੱਬਰ ਸੰਗਰੂਰ ਹੈ ਡਾਇਰੈਕਟਰ ਨੇ ਔਰ ਪ੍ਰੋਡਿਊਸਰ ਨੇ ਉਹ, ਅਤੇ ਉਹ ਆਏ ਸੀਗੇ ਅਤੇ ਸਹਿਜਪਾਲ ਭਾਜੀ ਹੋਣੀ ਕਿਹਾ ਵੀ ਤੂੰ ਇਹਨਾਂ ਨੂੰ ਮਿਲ ਅਤੇ ਇਹਨਾਂ ਨੂੰ ਕੁਛ ਸੁਣਾ।
ਜੀ, ਜੀ। ਹੂੰ। ਜੀ। ਜੀ।
ਅਤੇ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਉਹ ਗਾਣਾ ਕਿਸੇ ਨੂੰ ਸੁਣਾਇਆ ਸੀਗਾ। ਮੈਂ ਉਸ ਤੋਂ ਪਹਿਲਾਂ ਕਦੇ ਕਿਸੇ ਨੂੰ ਉਹ ਗੀਤ ਨਹੀਂ ਸੀ ਸੁਣਾਇਆ, ਕਿਉਂਕਿ ਮੈਨੂੰ ਲੱਗਦਾ ਹੁੰਦਾ ਸੀ ਉਹ ਬੜਾ ਨੈਗੇਟਿਵ ਜਿਹਾ ਗੀਤ ਹੈਗਾ।
ਹੂੰ। ਜੀ। ਹੂੰ।
ਸੋ ਉਹਨਾਂ ਨੂੰ ਜਦੋਂ ਸੁਣਾਇਆ ਤੇ ਉਹ ਕਹਿੰਦੇ ਵੀ ਅਸੀਂ ਨਾ ਇੱਦਾਂ ਕਰਕੇ ਇੱਕ ਪੰਜਾਬ ਦੇ ਗੈਂਗਸਟਰਾਂ ਉੱਤੇ ਫਿਲਮ ਬਣਾ ਰਹੇ ਹਾਂ ਨਾ, ਤੇ ਕਹਿੰਦੇ ਉਹਦੀ ਇੱਕ ਇੱਦਾਂ ਦਾ ਉਹਦੇ 'ਚ ਸੀਨ ਹੈਗਾ ਕਿ ਜਿਹਦੇ 'ਤੇ ਬਿਲਕੁਲ ਫਿੱਟ ਬੈਠ ਰਿਹਾ ਗਾਣਾ।
ਜੀ। ਹੂੰ।
ਉਹ ਕਹਿੰਦੇ ਸੀਗੇ ਵੀ ਮੈਨੂੰ ਇਹ ਗੀਤ ਚਾਹੀਦਾ, ਤੇ ਮੈਂ ਕਿਹਾ ਠੀਕ ਹੈ।
ਜੀ।
ਮੈਨੂੰ ਲੱਗਾ ਵੀ ਹੋ ਜਾਣਗੇ 2 ਸਾਲ, ਕਈ ਵਾਰੀ ਜ਼ਿਆਦਾ ਹੀ ਲੱਗ ਜਾਂਦੇ ਵੀ ਫਿਲਮ ਕਿਹੜਾ ਦਿਨਾਂ 'ਚ ਬਣ ਜਾਂਦੀ ਹੈ।
ਜੀ ਜੀ ਜੀ।
ਮੈਂ ਕਿਹਾ 2-2.5 ਸਾਲ, ਪਤਾ ਨਹੀਂ ਕਦੋਂ ਹੋਊਗਾ ਨਹੀਂ ਹੋਊਗਾ, ਹੈ ਨਾ।
ਜੀ।
ਤੇ ਬਟ ਉਹਨਾਂ ਨੇ ਨੈਕਸਟ ਮਤਲਬ ਵਿਦਇਨ 2 ਮੰਥ ਮਤਲਬ ਉਹ ਕਰਕੇ ਗੀਤ ਭੇਜ ਦਿੱਤਾ ਮੈਨੂੰ।
ਜੀ।
ਮਤਲਬ ਐਵੇਂ ਹੀ ਹੋ ਗਿਆ, ਬੜਾ ਸੌਖਾ ਸੀਗਾ। ਮੈਨੂੰ ਲੱਗਦਾ ਹੁੰਦਾ ਕਈ ਕਹਿ ਦਿੰਦੇ ਨਾ ਵੀ ਮੈਂ ਇੱਥੋਂ ਤੱਕ ਪਹੁੰਚਣਾ ਬਹੁਤ ਔਖਾ ਸੀ, ਬਹੁਤ ਰਾਹਾਂ 'ਚ ਧੱਕੇ ਧੌਲੇ ਸੀਗੇ, ਪਰ ਮੈਨੂੰ ਲੱਗਦਾ ਮੈਨੂੰ ਤਾਂ ਬਹੁਤ ਸੌਖਾ ਮਿਲਿਆ ਸਾਰਾ ਕੁਛ।
ਜੀ। ਹਾਂ, ਉਹ ਕਹਿੰਦੇ ਹੁੰਦੇ ਨਾ, ਜੇਕਰ ਤੁਹਾਨੂੰ ਸਹੀ ਰਸਤੇ ਤੇ ਲਿਜਾਣ ਵਾਲੇ ਸਹੀ ਇਨਸਾਨ ਮਿਲ ਜਾਣ, ਸਹੀ ਰਸਤਾ ਦੱਸਣ ਵਾਲੇ ਮਿਲ ਜਾਣ, ਫਿਰ ਤਾਂ ਸਭ ਕੁਛ, ਫਿਰ ਸਫ਼ਰ ਆਸਾਨ ਹੀ ਹੈ, ਫਿਰ ਕੋਈ ਔਖਾ ਨਹੀਂ ਹੈ ਨਾ।
ਬਿਲਕੁਲ, ਹਾਂਜੀ।
ਤੇ ਤੁਹਾਡੇ ਨਾਲ ਇਹ ਵਾਲੀ ਚੀਜ਼ ਹੋ ਗਈ।
ਹਾਂਜੀ।
ਤੇ ਜ਼ਿੰਦਗੀ ਦੇ ਵਿੱਚ ਜ਼ਿਆਦਾ ਜਿਹੜਾ ਹੈਗਾ ਆ ਉਹ ਬੰਦੇ ਨੂੰ ਕਹਿੰਦੇ ਆ ਕਿ ਆਸਾਵੰਦ ਹੀ ਰਹਿਣਾ ਚਾਹੀਦਾ ਹੈ ਨਾ। ਪਰ ਜਦੋਂ ਤੁਸੀਂ ਕਹਿ ਦਿੰਦੇ ਕਿ ਮੈਨੂੰ ਤਾਂ ਸੈਡ ਗੀਤ ਜ਼ਿਆਦਾ ਵਧੀਆ ਲੱਗਦੇ ਆ, ਉਹ ਜਿਹੜੇ ਲੋਕ ਜ਼ਿੰਦਗੀ ਜਿਉਂਦੇ ਆ, ਇਹ ਕਿੱਦਾਂ ਡਬਲ ਜੇ ਵਿਚਾਰਧਾਰਾ ਕਿਵੇਂ ਆ?
ਹਾਂਜੀ। ਹਾਂ ਹਾਂ। ਹਾਂਜੀ। ਇਹ ਪਤਾ ਨਹੀਂ, ਜਦੋਂ ਇਕੱਲੇ ਹੋਈਦਾ ਫਿਰ ਲੱਗਦਾ ਵੀ ਕੀ ਇਹੀ ਆ ਜ਼ਿੰਦਗੀ, ਜਦੋਂ ਫਿਰ ਸਾਰਿਆਂ ਦੇ ਵਿੱਚ ਹੋਈਦਾ ਫਿਰ ਲੱਗਦਾ ਇਹੀ ਆ ਜ਼ਿੰਦਗੀ।
ਜੀ।
ਸੋ ਐਵੇਂ ਆ, ਦੋਵੇਂ ਪਾਸੇ ਹੀ ਆ।
ਜੀ।
ਹਾਂਜੀ।
ਤੇ ਮਤਲਬ ਤੇ ਫਿਰ ਆਸ਼ਾਵਾਦੀ ਗੀਤ ਵੀ ਲਿਖਣੇ ਚਾਹੀਦੇ ਨੇ ਨਾ ਤੁਹਾਨੂੰ, ਜਾਂ ਗਾਉਣੇ ਚਾਹੀਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੀ। ਅਮਨ, ਜਿਹੜਾ ਤੁਹਾਡਾ ਪੀਰਾ ਗਾਣਾ ਆ, ਜਿਹੜੀ ਆ ਬਹੁਤ ਅੱਛਾ ਫਿਲਮਾਂਕਣ ਹੋਇਆ ਉਹਦਾ, ਤੇ ਉਹਦੀ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ?
ਹੂੰ।
ਕਿਵੇਂ ਆਈਡੀਆ ਆਇਆ ਦਿਮਾਗ ਦੇ ਵਿੱਚ ਕਿ ਇਸ ਤਰ੍ਹਾਂ ਦਾ ਇਹ ਥੋੜਾ ਜਿਹੜਾ ਹੈ ਨਾ ਸਪਿਰਚੁਅਲ ਧਾਰਮਿਕ ਟੱਚ ਦਾ ਗੀਤ ਬਣਦਾ, ਤੇ ਇਹ ਕਿਵੇਂ ਖਿਆਲ ਆ ਗਿਆ ਮਨ 'ਚ?
ਐਕਚੁਅਲੀ ਇਹ ਗੀਤ ਮੈਂ ਤੁਹਾਨੂੰ ਦੱਸਿਆ, ਮੇਰੇ ਜ਼ਿਆਦਾ ਗੀਤ ਉਹੀ ਆਉਂਦੇ ਜਦੋਂ ਮੈਂ ਲੋ ਫੀਲ ਕਰ ਰਹੀ ਹੋਵਾਂ।
ਜੀ।
ਸੋ ਮੈਂ ਥੋੜ੍ਹਾ ਜਿਹਾ ਰੱਬ ਦੇ ਵਿੱਚ ਵਿਸ਼ਵਾਸ ਕਰਨ ਵਾਲੀ ਜਾਂ ਜਿਵੇਂ ਵੀ ਉਹ ਆ, ਜਦੋਂ ਫਿਰ ਲੋ ਹੁੰਦੀ ਆ ਫਿਰ ਜਾਂ ਤਾਂ ਮਾਂ ਵਾਲਾ ਗੀਤ ਆਉਂਦਾ ਹੁੰਦਾ ਜਾਂ ਫਿਰ ਤੇਰਾ ਹੀ ਸਹਾਰਾ।
ਜੀ। ਜੀ।
ਇੱਕ ਇਹ ਤੋਂ ਪਹਿਲਾਂ ਵੀ ਗੀਤ ਆਇਆ ਕਿ ਤੇਰਾ ਹੀ ਸਹਾਰਾ ਬਾਬਾ ਦੇ ਦੇ ਕੋਈ ਕਿਨਾਰਾ ਬਾਬਾ।
ਜੀ।
ਸੋ ਉਹਨੂੰ ਹੀ ਅੱਗੇ ਅਸੀਂ ਕੰਟੀਨਿਊ ਕਰਨਾ ਚਾਹ ਰਹੇ ਸੀਗੇ, ਅਤੇ ਫਿਰ ਗੀਤ ਦੀ ਸਥਾਈ ਸੀਗੀ ਵੀ ਕਰਨ ਕਾਰਨ ਸਮਰੱਥ ਮੇਰਿਆ ਪੀਰਾ, ਸਭ ਕੁਝ ਤੇਰੇ ਹੱਥ ਮੇਰਿਆ ਪੀਰਾ।
ਹੂੰ। ਹੂੰ।
ਵੀ ਇੱਦਾਂ ਸੀਗਾ ਵੀ ਤੂੰ ਹੁਣ ਬਚਾ ਲੈ। ਉਸ ਟਾਈਮ ਮੇਰੀ PhD 'ਚ ਐਡਮਿਸ਼ਨ ਹੋਣੀ ਸੀਗੀ ਅਤੇ ਮੈਂ ਸੀਗੀ ਨੈਗੇਟਿਵ ਹੋਈ ਪਈ, ਮੈਂ ਕਿਹਾ ਹੋ ਜੂਗੀ ਨਹੀਂ ਹੋ ਜੂਗੀ।
ਅੱਛਾ। ਜੀ। ਜੀ।
ਉਹਦਾ ਲਿਖਿਆ ਸੀਗਾ ਵੀ ਹੋ ਜੇ ਸਾਰਾ ਕੁਛ, ਉੱਥੋਂ ਇੰਸਪੀਰੇਸ਼ਨ ਆਈ ਸੀਗੀ ਇਹਦੀ।
ਜੀ। ਜੀ।
ਹਾਂਜੀ।
ਤੇ ਜਦੋਂ ਕੋਈ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਹੁੰਦੇ ਹੋ, ਆਪਣੇ ਆਪ ਨੂੰ ਲੋ ਮਹਿਸੂਸ ਕਰਦੇ ਹੋ, ਤੇ ਫਿਰ ਸਭ ਤੋਂ ਵੱਧ ਸਹਾਰਾ ਕਿਹਦਾ ਲੈਂਦੇ ਹੋ? ਕਈ ਵੇਲੇ ਹੁੰਦਾ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਆਪਣੀ ਮਦਰ ਨਾਲ, ਆਪਣੇ ਬ੍ਰਦਰ ਨਾਲ, ਫਾਦਰ ਨਾਲ, ਕਿਸੇ ਨਾਲ ਗੱਲ ਕਰਦੇ ਹਾਂ, ਤੇ ਜਾਂ ਦੋਸਤਾਂ ਦੇ ਵਿੱਚ, ਫਿਰ ਕਿਹਨਾਂ ਦਾ ਤੁਸੀਂ ਸਹਾਰਾ ਲੈਂਦੇ ਹੋ?
ਹੂੰ ਹੂੰ।
ਜਦੋਂ ਜ਼ਿਆਦਾ ਹਾਂ, ਜਦੋਂ ਜ਼ਿਆਦਾ ਲੋ ਫੀਲ ਕਰਦੀ ਹੁੰਦੀ ਹਾਂ ਫਿਰ ਤੇ ਗੀਤ ਹੀ ਲਿਖ ਹੁੰਦੇ ਆ, ਫਿਰ ਮੈਂ ਕਿਸੇ ਨੂੰ ਫੋਨ ਨਹੀਂ ਕਰਦੀ, ਕਾਲ ਉਠਾਉਂਦੀ ਵੀ ਨਹੀਂ ਹੁੰਦੀ ਕਿਸੇ ਦਾ।
ਕਿ ਗੀਤਕਾਰੀ ਚੋਂ ਹੀ ਸਕੂਨ ਲੱਭਦੇ ਆ?
ਸੋ ਐਵੇਂ ਆ।
ਜੀ। ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਨੇ ਤੁਹਾਡੇ?
ਸਾਰੇ ਨੇ, ਮਦਰ ਨੇ, ਫਾਦਰ ਨੇ, ਹਾਂਜੀ, ਬੀਬੀ ਜੀ ਨੇ, ਦੋ ਬ੍ਰਦਰ ਨੇ, ਮੈਰਿਡ ਨੇ ਦੋਵੇਂ।
ਜੀ। ਅੱਛਾ, ਤੇ ਤੁਸੀਂ ਸਭ ਤੋਂ ਛੋਟੇ ਹੋ ਘਰ ਦੇ ਵਿੱਚ?
ਹਾਂਜੀ। ਹਾਂਜੀ, ਮੈਂ ਛੋਟੀ ਸਭ ਤੋਂ।
ਹਾਂ, ਫਿਰ ਤੇ ਚਲੋ ਤੁਹਾਨੂੰ ਲਾਡ ਪਿਆਰ ਮਿਲ ਹੀ ਗਿਆ ਕਾਫੀ।
ਹਾਂਜੀ ਹਾਂਜੀ।
ਹਾਂ, ਹੋਰ ਕੋਈ ਅਮਨ, ਇੰਨੇ ਮਤਲਬ ਕਾਫੀ ਸਮਾਂ ਹੋ ਗਿਆ ਹੋਣਾ ਤੁਹਾਨੂੰ ਗਾਉਂਦਿਆਂ ਵੀ, ਲਿਖਦਿਆਂ ਵੀ, ਕੋਈ ਇਸ ਤਰ੍ਹਾਂ ਦੀ ਖਾਸ ਯਾਦ, ਕੋਈ ਖਾਸ ਘਟਨਾ ਜਿਹੜੀ ਤੁਹਾਨੂੰ ਵੀ ਮਤਲਬ ਤੁਹਾਡੇ ਨਾਲ ਜੁੜੀ ਹੋਈ ਹੋਵੇ ਔਰ ਕੋਈ ਖੁਸ਼ੀ ਵੀ ਦਿੰਦੀ ਹੋਵੇ ਜਾਂ ਕਈ ਵੇਲੇ ਕੋਈ ਹਰਟ ਵੀ ਕਰਦੀ ਹੋਵੇ?
ਹੂੰ ਹੂੰ। ਖੁਸ਼ੀ ਐਕਚੁਅਲੀ ਨਾ ਇੱਕ 8ਵੀਂ ਕਲਾਸ ਦੇ ਵਿੱਚ ਮੈਂ ਪਹਿਲੀ ਵਾਰੀ ਨਾ ਦੋ ਲਾਈਨਾਂ ਲਿਖੀਆਂ ਸੀਗੀਆਂ।
ਹੂੰ
ਇਹ ਕਿ ਸੀਗਾ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ, ਬਾਕੀ ਮਸਲੇ ਖਾਮਖਾਹ ਹੁੰਦੇ ਨੇ, ਤੇ ਜਦ ਤੱਕ ਚੱਲਦੇ ਸਾਹ।
ਹੂੰ
ਉਹ ਗੀਤ ਮੈਂ ਲਿਖ ਲਿਆ, ਨਾ ਉਹਦੀ ਕੰਪੋਜੀਸ਼ਨ ਬਣ ਰਹੀ ਸੀਗੀ ਤੇ ਨਾ ਕੁਛ ਹੋਰ, ਉਹਦੇ ਅੰਤਰੇ ਵੀ ਨਹੀਂ ਲਿਖੇ ਹੋਏ ਸੀਗੇ, ਤੇ ਉਹ ਐਂ ਗੀਤ ਤੁਰਦਾ ਰਿਹਾ, ਬਟ ਉਹ ਕਦੇ ਪੂਰਾ ਹੀ ਨਹੀਂ ਹੋਇਆ।
ਜੀ। ਹੂੰ। ਅੱਛਾ।
ਤੇ ਇੱਕ ਦਿਨ ਮਤਲਬ ਅਸੀਂ ਯੂਥ ਫੈਸਟ ਦੇ ਵਿੱਚ ਮੈਂ ਗਈ ਹੋਈ ਸੀਗੀ, ਉੱਥੇ ਮੇਰੇ ਪਤਾ ਨਹੀਂ ਕਿਉਂ ਦਿਮਾਗ 'ਚ ਤਰਜ਼ ਜਿਹੀ ਆਈ ਵੀ ਐਂ ਚੱਲ ਰਹੀ ਸੀਗੀ, ਤੇ ਉਹ ਸੀਗਾ BA ਦਾ, ਮਤਲਬ ਮੇਰਾ ਲਾਸਟ ਸਾਲ ਸੀਗਾ, 2017 ਦੀ ਗੱਲ ਹੈਗੀ ਆ।
ਜੀ। ਹੂੰ। ਜੀ। ਜੀ।
ਜਿਹੜੀ ਚੀਜ਼ ਮੈਂ 2010 'ਚ ਛੱਡੀ ਸੀਗੀ, ਉਹ 2017 'ਚ ਜਾ ਕੇ 7 ਸਾਲ ਬਾਅਦ ਉਹ ਗੀਤ ਪੂਰਾ ਕੀਤਾ। ਮੈਨੂੰ ਲੱਗਦਾ ਵੀ ਉਹ ਮੇਰੀ ਲਾਈਫ ਦੀ ਸਭ ਤੋਂ ਵੱਡੀ ਗੱਲ ਸੀਗੀ ਵੀ ਮੈਂ ਉਹ ਗੀਤ 7 ਸਾਲ ਦੇ ਸਮੇਂ ਬਾਅਦ ਪੂਰਾ ਕੀਤਾ।
ਪੂਰਾ ਕੀਤਾ। ਤੇ ਮਤਲਬ ਉਹ 8ਵੀਂ ਦੇ ਵਿੱਚ ਤਾਂ ਚਲੋ ਬਚਪਨ ਹੀ ਹੁੰਦਾ ਹੈ, 8ਵੀਂ ਕਲਾਸ 'ਚ ਪੜ੍ਹਦੇ, ਤੇ ਬੋਲ ਤੁਸੀਂ ਉਸੇ ਵੇਲੇ ਲਿਖ ਲਏ ਉਸ ਗੀਤ ਦੇ?
ਹੂੰ ਹੂੰ ਹੂੰ। ਹਾਂਜੀ, ਉਹਦੀ ਸਥਾਈ ਲਿਖ ਲਈ ਸੀ, ਅੰਤਰਾ ਬਾਅਦ 'ਚ ਪੂਰਾ ਕੀਤਾ।
ਜੀ।
ਹਾਂਜੀ।
ਤੇ ਇਸ ਤਰ੍ਹਾਂ ਦੇ ਕੋਈ ਹੋਰ ਵੀ ਗੀਤ ਜਿਹੜੇ ਹਜੇ ਤੁਸੀਂ ਮਤਲਬ ਲਿਖੇ ਹੋਏ ਨੇ ਔਰ ਅਧੂਰੇ ਰਹਿੰਦੇ ਆ ਕਿ ਇਹ ਜ਼ਰੂਰ ਜਿਹੜੇ ਬਣ ਜਾਣੇ ਚਾਹੀਦੇ ਨੇ, ਰਿਕਾਰਡ ਹੋ ਜਾਣੇ ਚਾਹੀਦੇ ਨੇ ਜਾਂ ਵੀਡੀਓਜ਼ ਬਣ ਜਾਣੀਆਂ ਚਾਹੀਦੀਆਂ ਇਹਨਾਂ ਦੀਆਂ ਐਵੇਂ?
ਜਿੱਦਾਂ ਤੁਸੀਂ ਗੱਲ ਕੀਤੀ ਸੀ ਵੀ ਤੁਸੀਂ ਆਸਵੰਦ ਜਾਂ ਆਸ ਵਾਲੇ ਗੀਤ ਵੀ ਲਿਖਿਆ ਕਰੋ, ਇੱਦਾਂ ਦੇ ਸਥਾਈ ਬਹੁਤ ਗੀਤਾਂ ਦੀ ਪਈ ਹੈਗੀ ਆ।
ਹਾਂ।
ਇੱਕ ਗੀਤ ਸੀਗਾ ਮੇਰਾ ਕਿ ਸਮਿਆਂ ਦੀ ਛਾਤੀ ਤੇ ਪੈਰ ਤੂੰ ਧਰ ਕੇ ਟੱਪ ਜਾ ਵੇ ਟੱਪ ਜਾ ਦਰਿਆ, ਸਮਿਆਂ ਦੀ ਛਾਤੀ ਤੇ ਪੈਰ ਤੂੰ ਧਰ ਕੇ ਟੱਪ ਜਾ ਵੇ ਟੱਪ ਜਾ ਦਰਿਆ।
ਜੀ। ਹੂੰ। ਵਾਹ। ਹੂੰ।
ਮਤਲਬ ਇਹ ਗੀਤ ਨੂੰ ਹੁਣ ਪੂਰਾ ਕਰ ਰਹੀ ਹਾਂ, ਪਰ ਮੇਰੇ ਤੋਂ ਹੋ ਨਹੀਂ ਰਿਹਾ।
ਅੱਛਾ। ਤੇ ਮਤਲਬ ਕਿ ਇਹਦੇ ਵਿੱਚ ਅੰਤਰੇ ਜੋੜਨੇ ਬਾਕੀ ਨੇ ਜਾਂ ਇਹਨਾਂ ਦੀ ਇਹਦੀ ਕੰਪੋਜੀਸ਼ਨ ਜਾਂ ਇਹਨੂੰ ਰਿਕਾਰਡ ਕਰਾਉਣਾ ਬਾਕੀ ਹੈ? ਕੀ ਇਹਦਾ
ਨਹੀਂ, ਇਹ ਗੀਤ ਇਹਨੂੰ ਬਹੁਤ ਵਾਰ ਢਾਇਆ, ਬਹੁਤ ਵਾਰ ਕੁਛ ਹੋਰ ਵੀ ਲਿਖਿਆ, ਪਰ ਇਹਦੀ ਜਿਹੜੀ ਸਥਾਈ ਦੇ ਨਾਲ ਚੀਜ਼ਾਂ ਮੈਚ ਨਹੀਂ ਕਰ ਰਹੀਆਂ ਹਜੇ ਉਸ ਲੈਵਲ ਦੀਆਂ, ਸੋ ਤਾਂ ਕਰਕੇ ਮੇਰਾ ਗੀਤ ਕਦੇ ਵੀ ਇੱਕ ਵਾਰੀ 'ਚ ਪੂਰਾ ਨਹੀਂ ਹੁੰਦਾ, ਉਹਨੂੰ ਬਹੁਤ ਵਾਰ ਢਾਉਣਾ ਪੈਂਦਾ, ਬਹੁਤ ਵਾਰ ਬਣਾਉਣਾ ਪੈਂਦਾ।
ਅੱਛਾ। ਹੂੰ। ਜੀ। ਹੂੰ। ਜੀ।
ਸੋ ਇਵੇਂ।
ਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ 8ਵੀਂ ਦੇ ਵਿੱਚ ਬੋਲ ਲਿਖ ਲਏ ਸੀ ਤੇ ਉਹ ਜਾ ਕੇ 7 ਸਾਲ ਬਾਅਦ ਪੂਰੇ ਹੋਏ, ਉਹ ਗੀਤ ਕਿਹੜਾ ਸੀ?
ਹਾਂਜੀ।
ਉਹ ਗਾ ਕੇ ਸੁਣਾ ਦਿਓ।
ਉਹ ਗੀਤ ਸੀਗਾ ਕਿ ਹਾਂ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਬਾਕੀ ਤਾਂ ਮਸਲੇ, ਮਸਲੇ ਤਾਂ ਬਾਕੀ, ਬਾਕੀ ਤਾਂ ਮਸਲੇ ਖਾਮਖਾਹ ਹੁੰਦੇ ਨੇ, ਜਦ ਤੱਕ ਚੱਲਦੇ ਸਾਹ ਹੁੰਦੇ ਨੇ। ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ। ਇਹ ਗੀਤ ਸੀਗਾ।
ਵਾਓ, ਬਹੁਤ ਖੂਬ, ਬਹੁਤ ਖੂਬ। ਅਮਨ, ਮਤਲਬ ਤੁਹਾਡੀ ਛੋਟੀ ਏਜ ਆ ਪਰ ਤੁਹਾਡੀ ਸੋਚ ਜਿਹੜੀ ਹੈ ਨਾ ਉਹ ਬੜੀ ਪਰਪੱਕ ਹੈ, ਬੜੀ ਮੈਚੁਰ ਸੋਚ ਹੈ ਤੁਹਾਡੀ। ਤੁਸੀਂ ਜੋ ਵੀ ਲਿਖਣਾ ਚਾਹੁੰਦੇ ਹੋ, ਜੋ ਵੀ ਭਵਿੱਖ 'ਚ ਕਰਨਾ ਚਾਹੁੰਦੇ ਹੋ, ਚਾਹੇ ਲਿਖਣ ਦੇ ਖੇਤਰ 'ਚ ਹੋਵੇ, ਚਾਹੇ ਗਾਉਣ ਦੇ ਖੇਤਰ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਇਹ ਹੈ ਕਿ ਜਿੱਥੋਂ ਤੱਕ ਅਸੀਂ ਸਮਝ ਪਾਏ ਹਾਂ ਤੁਹਾਨੂੰ ਕਿ ਦੁਨੀਆ ਦੀ ਦੌੜ ਦੇ ਵਿੱਚ ਨਹੀਂ ਤੁਸੀਂ ਸ਼ਾਮਲ ਹੋਵੋਗੇ।
ਹਾਂਜੀ।
ਜਿੰਨਾ ਕੁ ਤੁਹਾਨੂੰ ਸਬਰ ਸ਼ੁਕਰ ਦੇ ਨਾਲ, ਮਨ ਦੀ ਸੈਟਿਸਫੈਕਸ਼ਨ ਦੇ ਨਾਲ ਜੋ ਗਾਉਣ ਦਾ ਜਾਂ ਲਿਖਣ ਦਾ ਮੌਕਾ ਮਿਲਦਾ ਰਿਹਾ, ਤੁਸੀਂ ਉਹਦੇ ਵਿੱਚ ਹੀ ਅੱਗੇ ਜਾਓਗੇ।
ਹਾਂਜੀ, ਬਿਲਕੁਲ ਬਿਲਕੁਲ ਐਵੇਂ ਹੀ ਆ।
ਇਸੇ ਤਰ੍ਹਾਂ ਹੀ ਹੈ ਨਾ? ਜੀ। ਤੇ ਸਾਡੀ ਵੀ ਇਹੀ ਕਾਮਨਾ ਹੈ ਕਿ ਤੁਸੀਂ ਜਿਸ ਤਰ੍ਹਾਂ ਦਾ ਚਾਹੋ ਆਪਣਾ ਜੀਵਨ ਚਾਹੋ ਜਾਂ ਜਿਸ ਤਰ੍ਹਾਂ ਦਾ ਆਪਣਾ ਭਵਿੱਖ ਚਾਹੋ, ਜਿਸ ਵੀ ਫੀਲਡ ਦਾ ਹੋਏ, ਤੁਹਾਡੀ ਗੀਤਕਾਰੀ ਦੇ ਫੀਲਡ ਦਾ ਹੋਏ, ਸੋ ਇਸ ਦੇ ਵਿੱਚ ਤੁਸੀਂ ਬੁਲੰਦੀਆਂ ਨੂੰ ਛੂਵੋ ਔਰ ਤੁਹਾਡੇ ਮਨ ਦੀ ਜਿਹੜੀ ਸ਼ਾਂਤੀ ਹੈ ਉਹ ਵੀ ਬਣੀ ਰਹੇ।
ਹੂੰ ਹੂੰ। Thank you. ਬਿਲਕੁਲ ਜੀ।
ਤੇ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਬਹੁਤ ਸਾਰੀਆਂ ਗੱਲਾਂ ਕੀਤੀਆਂ ਸਾਡੇ ਨਾਲ, ਆਪਣੇ ਬਾਰੇ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you ਜੀ, ਸ਼ੁਕਰੀਆ।